ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਐਸੀ ਖਬਰ ਸੁਣਾਉਣ ਜਾ ਰਿਹਾ ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚ ਤਹਿਲਕਾ ਮਚੂਗਾ। ਕਿਉਂ? ਪੰਜਾਬ ਦੇ ਮੁੱਖ ਮੰਤਰੀ ਸੀਐਮ Bhagwant Mann ਨਹੀਂ ਰਹੇ, ਪੂਰੇ ਪੰਜਾਬ ਦੇ ਵਿੱਚ ਅਫੜਾ ਤਫੜੀ ਮਚ ਗਈ ਹੈ। ਔਰ ਮੈਂ ਤੁਹਾਨੂੰ ਇੱਕ ਬੀਜੇਪੀ ਦੇ ਆਗੂ, ਉਹਨਾਂ ਦੇ ਵੀ ਬਿਆਨ ਸੁਣਾਉਂਗਾ, ਉਹਨਾਂ ਨੇ ਕੀ ਕਿਹਾ ਇਸ ਗੱਲਬਾਤ ਦੇ ਉੱਤੇ। ਘਟਨਾ ਵਾਪਰ ਗਈ ਹੈ, ਅਚਾਨਕ ਪੂਰੇ ਪੰਜਾਬ ਦੇ ਵਿੱਚ ਅਫੜਾ ਤਫੜੀ ਦਾ ਮਾਹੌਲ ਹੋ ਗਿਆ। ਸੀਐਮ ਮਾਨ ਨੂੰ ਲੈ ਕੇ ਪੂਰੀ ਪਾਰਟੀ ਹਿੱਲ ਚੁੱਕੀ ਹੈ ਤੇ ਜਿੰਨੇ ਵੀ ਇਹਨਾਂ ਦੇ ਲੀਡਰ ਨੇ, ਉਹ ਚਾਹੇ ਵੱਡੇ ਨੇ, ਛੋਟੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਹੁਣ ਇਹ ਨਹੀਂ ਆਉਂਦਾ ਕਿ ਕਰੀਏ ਕੀ। ਕਿਉਂਕਿ ਇੱਕ ਪਾਸੇ ਤਾਂ ਪੰਜਾਬ ਦੀ ਜਨਤਾ ਦੇ ਬਿਆਨ ਵੀ ਤੁਹਾਨੂੰ ਮੈਂ ਦਿਖਾਊਂਗਾ, ਟਿੱਪਣੀ ਕੀ ਕਰ ਰਹੇ ਨੇ ਲੋਕ। ਕਿਉਂਕਿ ਪੰਜਾਬ ਦੇ ਵਿੱਚ ਮੈਨੂੰ ਐਂ ਲੱਗਦਾ ਹੈ ਵੀ ਜਿਵੇਂ ਪੂਰਾ ਪੰਜਾਬ ਹੀ ਸੀਐਮ ਮਾਨ ਦੇ ਖਿਲਾਫ ਹੋ ਗਿਆ। ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣ ਜਾ ਰਿਹਾ ਜਿਹਦੇ ਵਿੱਚ ਬੀਜੇਪੀ ਦੇ ਬਹੁਤ ਵੱਡੇ ਆਗੂ ਇਹ ਗੱਲ ਕਹਿਣਗੇ ਕਿ ਸੀਐਮ ਭਗਵੰਤ ਮਾਨ ਜਿਹੜੇ ਕਿ ਨਹੀਂ ਰਹੇ ਪੰਜਾਬ ਦੇ ਮੁੱਖ ਮੰਤਰੀ, ਅਫੜਾ ਤਫੜੀ ਦਾ ਮਾਹੌਲ ਹੋ ਗਿਆ ਚਾਰੇ ਪਾਸੇ ਪੰਜਾਬ ਦੇ ਅੰਦਰ। ਬਹੁਤ ਜਿਹੜੀ ਕਿ ਇੰਪੋਰਟੈਂਟ ਜਾਣਕਾਰੀ ਹੈ, ਹਰ ਪੰਜਾਬੀ ਨੂੰ ਸੁਣ ਲੈਣਾ ਜ਼ਰੂਰੀ ਹੈ, ਕਿਉਂਕਿ ਇੱਕ ਇੱਕ ਪੰਜਾਬੀ ਦਾ ਅਕਸ ਜੁੜਿਆ ਹੁੰਦਾ ਇੱਕ ਇੱਕ ਗੱਲ ਦੇ ਨਾਲ। ਕਈ ਲੋਕ ਤਾਂ ਐਸੇ ਨੇ ਕਿ ਸੀਐਮ ਮਾਨ ਨੂੰ ਦਿਲੋਂ ਜਾਨ ਤੋਂ ਚਾਹੁੰਦੇ ਨੇ, ਕਿਉਂਕਿ ਸੀਐਮ ਮਾਨ ਦੀ ਸਰਕਾਰ ਬਣਾ ਕੇ ਹਟੇ ਆ ਲੋਕ 22 ਦੇ ਵਿੱਚ, ਤਾਂ ਫਿਰ ਕਈ ਭਗਤ ਵੀ ਹੁੰਦੇ ਨੇ ਤਾਂ ਕਈ ਚਾਹਣ ਵਾਲੇ ਵੀ ਹੁੰਦੇ ਨੇ, ਸਮਰਥਕ ਬੜੀ ਵੱਡੀ ਤਾਦਾਦ ਦੇ ਵਿੱਚ ਕਹਿ ਸਕਦੇ ਜਿਵੇਂ ਮੌਜੂਦ ਨੇ ਪੰਜਾਬ ਦੇ ਅੰਦਰ। ਔਰ ਮੈਂ ਤੁਹਾਨੂੰ ਹੁਣ ਇੱਕ ਜਿਹੜਾ ਇਹ ਬਿਆਨ ਸੁਣਾਉਂਗਾ, ਇਹ ਬੀਜੇਪੀ ਦੇ ਆਗੂ ਨੇ, ਬੜੇ ਹੀ ਜਾਨੀ ਮਾਨੀ ਹਸਤੀ ਹੈ, ਇਹਨਾਂ ਦਾ ਕੀ ਕਹਿਣਾ ਹੈ, ਇਹ ਵੀ ਹੈਰਾਨ ਕਰ ਦੇਣ ਵਾਲੀ ਗੱਲ ਹੈ। ਸੁਣੋ।
केजरीवाल तो अपनी पूरी कोशिश करेंगे। भगवंत मान अगले 15 दिन, एक महीना, जैसे कहते हैं ना कि कोई मरीज अस्पताल में दाखिल होता है, कहते हैं 72 घंटे बड़े क्रूशियल हैं। अगले 15-20 दिन आप भगवंत मान जी के लिए बहुत क्रूशियल है। ऐसे ही भगवंत मान को हटाया जाएगा। अब हटाने के बाद क्या अरविंद केजरीवाल मुख्यमंत्री बन पाएंगे? मैं नहीं मानता, संभावना नहीं है। अरविंद केजरीवाल कोशिश जरूर करेंगे, लेकिन इसमें नाकाम होंगे, पंजाबी कभी बर्दाश्त नहीं करेंगे। कुछ विधायक नहीं, सभी विधायक माननीय राष्ट्रीय अध्यक्ष जी से अगले 2 दिन में मिलेंगे। सबको होता है ना जीतने के बाद कि हम जाके अपने राष्ट्रीय नेतृत्व से मिलें, तो सबको मिल रहे हैं। इसके कोई सस्पेंस वाली बात है नहीं है। जहां तक सीएम की बात है, हमारे राष्ट्रीय नेतृत्व बैठेगा, प्रधानमंत्री जी वापस आएंगे और उस पर वो तय करेंगे। इसमें कोई ना सस्पेंस होता है, हमारी पार्टी में ऐसा कोई है ही नहीं है, सबको पता है। लेकिन अब आपको क्या कहते हैं, सेंसेशन फैलाने के लिए कोई ना कोई खबर चाहिए। देखिए, अरविंद केजरीवाल तो अपनी पूरी कोशिश करेंगे। भगवंत मान अगले 15 दिन, एक महीना, जैसे कहते हैं ना कि कोई मरीज अस्पताल में दाखिल होता है, कहते हैं 72 घंटे बड़े क्रूशियल हैं। अगले 15-20 दिन आप भगवंत मान जी के लिए बहुत क्रूशियल है, एक महीना। खूब बदनाम करेंगे भगवंत मान को।
ਤਾਂ ਹੁਣ ਇਹ ਬੀਜੇਪੀ ਦੇ ਬਹੁਤ ਵੱਡੇ ਆਗੂ ਨੇ, ਇਹਨਾਂ ਨੇ ਇੱਕ ਸਵਾਲ ਕਿਹਾ ਤੇ ਇਹਨੂੰ ਸਮਝ ਲੈਣਾ ਪੰਜਾਬ ਦੇ ਲੋਕਾਂ ਨੂੰ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਲੈ ਕੇ ਆਂਦਾ ਸੀ, ਪਰ ਹੁਣ ਪੰਜਾਬ ਦੇ ਲੋਕ ਵੀ ਅੱਕ ਗਏ ਨੇ। ਚਾਰੇ ਪਾਸੇ ਯਾਨੀ ਪੰਜਾਬ ਦੇ ਵਿੱਚ ਅਚਾਨਕ ਇਹ ਅਫੜਾ ਤਫੜੀ ਦਾ ਮਾਹੌਲ ਹੋ ਗਿਆ। ਸੀਐਮ Bhagwant Mann ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹਿਣਗੇ, ਕਿਉਂਕਿ ਅਰਵਿੰਦ ਕੇਜਰੀਵਾਲ ਆ ਜਿਹੜਾ ਦਿੱਲੀ ਦਾ ਲਾਲਾ, ਉਹ ਪੰਜਾਬ ਦਾ ਮੁੱਖ ਮੰਤਰੀ ਬਣਨ ਜਾ ਰਿਹਾ। ਸੋ ਇਸ ਕਰਕੇ ਮੈਂ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਹੁਣ Bhagwant Mann ਨਹੀਂ ਰਹੇ, ਅਰਵਿੰਦ ਕੇਜਰੀਵਾਲ ਆ ਨਾ ਜਿਹੜਾ, ਉਹ ਰਾਜ ਕਰਨਾ ਚਾਹੁੰਦਾ ਪੰਜਾਬ ਦੇ ਵਿੱਚ। ਪਰ ਇਹ ਵੀ ਪਤਾ ਮੈਨੂੰ ਵੀ, ਤੁਹਾਨੂੰ ਵੀ, ਕਿ ਪੰਜਾਬ ਦੀ ਜਨਤਾ 1.5 ਫੁੱਟ ਦੇ ਜਿਵੇਂ ਲੋਕ ਕਹਿ ਰਹੇ ਨੇ, ਅਰਵਿੰਦ ਕੇਜਰੀਵਾਲ ਨੂੰ ਕਬੂਲ ਨਹੀਂ ਕਰੂਗੀ। ਕਿਉਂਕਿ ਜਦੋਂ ਇੱਕ ਪਾਸੇ ਸਾਡੇ ਵਿੱਚੋਂ ਹੀ ਚੁਣਿਆ ਹੋਇਆ ਪੰਜਾਬੀ ਭਰਾ ਹੋਵੇ ਤੇ ਉਹ ਪੰਜਾਬ ਦੇ ਲੋਕਾਂ ਦੇ ਨਾਲ ਵੱਡੇ ਪੱਧਰ ਤੇ ਤਸ਼ੱਦਦ ਕਰੇ, ਸਿੱਖਾਂ ਦੇ ਨਾਲ ਵਖਰੇਵਾਂ ਕਰੇ, ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਨੂੰ, 2027 ਦੇ ਵਿੱਚ ਤਾਂ ਅੰਮ੍ਰਿਤਪਾਲ ਸਿੰਘ ਨੂੰ, ਖਾਲਸਾ ਨੂੰ ਮੁੱਖ ਮੰਤਰੀ ਚੁਣੀ ਬੈਠੇ ਨੇ ਪੰਜਾਬ ਦੇ ਲੋਕ। ਤਾਂ ਹੁਣ ਇਸ ਦੇ ਉੱਤੇ ਤੁਹਾਡਾ ਕੀ ਕਮੈਂਟ ਆਉਂਦਾ ਹੈ, ਇਹ ਵੀ ਮੈਂ ਜ਼ਰੂਰ ਪੜ੍ਹੂੰਗਾ, ਉਸ ਦੇ ਜਵਾਬ ਵੀ ਦੇਵਾਂਗਾ, ਕਿਉਂਕਿ ਪੰਜਾਬ ਦੀ ਜਨਤਾ ਹੀ ਤੈਅ ਕਰੂਗੀ ਕਿ ਅਗਲੀ ਸਰਕਾਰ ਕਿਸ ਦੀ ਬਣਦੀ ਹੈ। ਖਾਲਸਾ ਰਾਜ ਆਉਂਦਾ ਹੈ ਪੰਜਾਬ ਦੇ ਅੰਦਰ, ਮੈਂ ਕਹਿੰਦਾ ਖਾਲਸਾ ਰਾਜ ਆ ਸਕਦਾ ਹੈ ਜੇਕਰ ਸਰਕਾਰ ਬਣਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਯੋਧਾ ਸੂਰਮਾ, ਕਿਉਂਕਿ ਸੂਰਮਾ ਨੂੰ ਕਹਿ ਸਕਦੇ ਆ, ਪੰਜਾਬ ਦੇ ਉਹਨਾਂ ਲੋਕਾਂ ਨੂੰ ਬਚਾਉਣ ਨਿਕਲਿਆ ਸੀ ਜਿਨ੍ਹਾਂ ਲੋਕਾਂ ਨੂੰ ਆਮ ਆਦਮੀ ਪਾਰਟੀ 80% ਮੁੰਡਿਆਂ ਨੂੰ ਮਾਰ ਚੁੱਕੀ ਹੈ ਚਿੱਟੇ ਦੇ ਨਾਲ। ਤਾਂ ਉਹ ਸੂਰਮੇ ਨੂੰ ਜੇਕਰ ਪੰਜਾਬ ਦਾ ਮੁੱਖ ਮੰਤਰੀ ਬਣਾਉਂਦੀ ਹੈ ਪੰਜਾਬ ਦੀ ਜਨਤਾ, ਤੇ ਫੇਰ ਤਾਂ ਪੰਜਾਬ ਦੇ ਲਈ ਮੈਂ ਕਹਿਣਾ ਬਹੁਤ ਵੱਡੀ ਯਾਨੀ ਇੱਕ ਸੁੱਖ ਦੀ ਗੱਲ ਹੋਣੀ ਹੈ। ਤੇ ਜਾਂ ਫਿਰ ਲੱਖਾ ਸਿੰਘ ਸਿਧਾਣਾ, ਅਮਿਤੋਜ ਸਿੰਘ ਮਾਨ, ਇਹੋ ਜਿਹੇ ਲੋਕ ਸਰਕਾਰ ਦੇ ਵਿੱਚ ਆਉਣੇ ਚਾਹੀਦੇ ਨੇ ਜਿਨ੍ਹਾਂ ਲੋਕਾਂ ਦੀ ਵੱਡੇ ਪੱਧਰ ਤੇ ਲੋੜ ਹੈ। ਤਾਂ ਇੱਕ ਪਾਸੇ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਟਾਈਮ ਤਾਂ ਦੇ ਦਿੱਤਾ ਸੀ, ਪਰ ਚੋਣਾਂ ਤੋਂ ਪਹਿਲਾਂ ਹੀ ਯਾਨੀ ਵੋਟਾਂ ਪੈਣ ਦਾ ਯਾਨੀ ਅਨੁਮਾਨ ਲਾ ਰਹੇ ਨੇ ਪੰਜਾਬ ਦੇ ਲੋਕ, ਕਿਉਂਕਿ ਇਹ ਕਹਾਣੀ ਵਿਗੜ ਸਕਦੀ ਹੈ। ਇੱਕ ਪਾਸੇ ਅਰਵਿੰਦ ਕੇਜਰੀਵਾਲ ਨੇ ਜ਼ੋਰ ਲਾਇਆ ਕਿ ਮੈਂ ਪੰਜਾਬ ਦੀ ਸੱਤਾ ਸੰਭਾਲਾਂ, ਕਿਉਂਕਿ ਉਹ ਤਾਂ ਬਿਲਕੁਲ ਨੰਗਾ ਚਿੱਟਾ ਹੋ ਗਿਆ, ਅੱਗੋਂ ਪਿੱਛੋਂ ਸਭ ਗਿਆ ਉਹਦੇ, ਦਿੱਲੀ ਦੇ ਵਿੱਚੋਂ ਵੀ ਮਾਂਜਾ ਵੱਜ ਗਿਆ, ਹੋਰ ਪਾਸੇ ਵੀ ਕੋਈ ਕਹਾਣੀ ਨਹੀਂ ਬਣਦੀ। ਆਮ ਆਦਮੀ ਪਾਰਟੀ ਦੀ ਸਰਕਾਰ ਇਕੱਲੇ ਪੰਜਾਬ ਦੇ ਸੂਬੇ ਦੇ ਵਿੱਚ, ਯਾਨੀ ਆਪਣੇ ਸੂਬੇ ਦੇ ਵਿੱਚ ਹੈ। ਤਾਂ ਜੇਕਰ ਹੁਣ ਉਹ ਜ਼ੋਰ ਲਾ ਰਿਹਾ ਹੈ, ਪਰ ਜੇ ਜ਼ੋਰ ਹੋਰ ਲਾਉਂਦਾ ਕਿ ਮੈਂ ਸੱਤਾ ਸੰਭਾਲੂੰਗਾ ਤੇ ਤੂੰ ਆਪਦਾ ਭਾਈ ਸਾਈਡ ਤੇ ਹੋ ਕੇ ਕੋਈ ਛੋਟਾ ਮੋਟਾ ਕੰਮ ਕਰ, ਯਾਨੀ ਮੇਰੇ ਥੱਲੇ ਚੱਲ। ਹੁਣ ਵੀ ਥੱਲੇ ਹੀ ਹੈ। ਸੀਐਮ ਮਾਨ ਰਬੜ ਦੀ ਮੋਹਰ ਆ, ਸਾਡੇ ਪੰਜਾਬ ਦੇ ਸਾਰੇ ਲੋਕ ਕਹਿੰਦੇ ਨੇ, ਤੁਹਾਨੂੰ ਵੀ ਪਤਾ ਹੈ। ਇਸੇ ਕਰਕੇ ਮੈਂ ਇਹਦਾ ਟਾਈਟਲ ਰੱਖਿਆ ਵੀਡੀਓ ਦਾ, ਕਿ ਸੀਐਮ ਮਾਨ ਪੰਜਾਬ ਦੇ ਮੁੱਖ ਮੰਤਰੀ ਨਹੀਂ ਰਹੇ। ਅਚਾਨਕ ਵਾਪਰ ਗਈ ਹੈ ਘਟਨਾ। ਅਫੜਾ ਤਫੜੀ ਦਾ ਮਾਹੌਲ ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਲਈ ਬਣਿਆ ਹੋਇਆ। ਇਸੇ ਕਰਕੇ ਅਫੜਾ ਤਫੜੀ ਹੋਈ ਹੈ, ਕਿਉਂਕਿ ਅਚਾਨਕ ਹੀ ਦਿੱਲੀ ਦੇ ਵਿੱਚੋਂ ਹਾਰ ਗਏ ਨੇ। ਘਟਨਾ ਵਾਪਰ ਗਈ ਇੱਕ ਤਰ੍ਹਾਂ ਦੀ ਆਮ ਆਦਮੀ ਪਾਰਟੀ ਦੇ ਵਿੱਚ। ਔਰ ਦੂਜੇ ਪਾਸੇ ਹੁਣ ਸੀਐਮ ਮਾਨ ਨੂੰ ਵੀ ਮੈਨੂੰ ਐਂ ਲੱਗਦਾ ਕਿ ਪੰਜਾਬ ਵਾਲਿਓ ਨੀਂਦ ਨਹੀਂ ਆਉਂਦੀ ਹੋਣੀ, ਕਿਉਂਕਿ ਹਰ ਰੋਜ਼ ਸੋਚਦਾ ਹੋਣਾ, ਮੁੱਖ ਮੰਤਰੀ ਮੈਂ ਹਾਂ, ਕਿਸੇ ਟਾਈਮ ਮੇਰੇ ਮੂੰਹ ਨੂੰ ਵੋਟਾਂ ਪਾਈਆਂ ਪੰਜਾਬ ਦੇ ਲੋਕਾਂ ਨੇ, ਪਰ ਅੱਜ ਉਹਨਾਂ ਲੋਕਾਂ ਦੇ ਨਾਲ ਮੈਂ ਜਿਹੜੇ ਤਸ਼ੱਦਦ ਕੀਤੇ ਨੇ, ਇਹ ਲੋਕ ਹੁਣ ਪੈਰਾਂ 'ਚ ਡਿੱਗਣ ਦੇ ਬਾਵਜੂਦ ਵੀ ਤੁਹਾਨੂੰ ਮਾਫ ਨਹੀਂ ਕਰਨਗੇ। ਇਹ ਸੀਐਮ ਮਾਨ ਵੀ ਸੋਚਦੇ ਹੋਣਗੇ। ਪਰ ਮੈਂ ਵੀ ਇੱਕ ਗੱਲ ਕਹੀ ਸੀ, 6-7 ਮਹੀਨਿਆਂ ਦੀ ਗੱਲ ਹੈ ਪੰਜਾਬ ਵਾਲਿਓ, ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਜਿਹੜੀ ਗੱਲ ਕਹੀ ਸੀ ਉਹ ਸੱਚ ਸਾਬਤ ਹੋ ਗਈ ਹੈ। ਕਿਹੜੀ ਗੱਲ ਹੈ? ਮੈਂ ਕਿਹਾ ਸੀ ਪੰਜਾਬ ਦਾ ਮੁੱਖ ਮੰਤਰੀ ਇਹ ਸੋਚਿਆ ਕਰੂਗਾ ਕਿ ਭਾਈ ਮੈਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਸੀ ਪੰਜਾਬ ਦਾ, ਪਰ ਮੈਂ ਹੀ ਕੰਮ ਨਹੀਂ ਆਇਆ ਪੰਜਾਬ ਵਾਲਿਆਂ ਦੇ, ਮੇਰਾ ਕਸੂਰ ਹੈ, ਕਸੂਰ ਜਨਤਾ ਦਾ ਨਹੀਂ ਹੈਗਾ। ਤਾਂ ਹੁਣ ਤੁਹਾਡਾ ਇੱਕ ਫਰਜ਼ ਹੈ, ਮੈਂ ਤੁਹਾਡੀ ਇੱਕ ਡਿਊਟੀ ਲਾਉਣਾ ਪੰਜਾਬੀ ਹੋਣ ਦੇ ਨਾਤੇ, ਆਪਦੇ ਭੈਣ ਭਰਾ ਸਮਝਣ ਦੇ ਨਾਤੇ, ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਬਹੁਤ ਘੱਟ ਹੁੰਦੀ ਹੈ ਵੀਡੀਓ, ਔਰ ਚੈਨਲ ਨੂੰ ਮੇਰਾ ਵੀਰ ਸਪੋਰਟ ਵੀ ਜ਼ਰੂਰ ਕਰਿਆ ਕਰੋ। ਤਾਂ ਮੈਂ ਚਾਹੁੰਦਾ ਕਿ ਗਰੁੱਪਾਂ ਦੇ ਵਿੱਚ ਸ਼ੇਅਰ ਹੋਵੇ, ਔਰ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।